ਤੇ ਸਰਦਾਰ ਨਵਕਿਰਨ ਸਿੰਘ ਪੱਤੀ ਜੀ, ਸਵਾਗਤ ਤੇ ਨਾਲ ਹੀ ਸਤਿ ਸ੍ਰੀ ਅਕਾਲ ਹੈ।
ਸ਼ੁਕਰੀਆ ਜੀ ਗਿੱਲ ਸਾਹਿਬ, ਸਭ ਤੋਂ ਪਹਿਲਾਂ ਤੁਹਾਨੂੰ ਤੇ ਸਾਰੇ ਸਰੋਤਿਆਂ ਨੂੰ ਮੇਰੇ ਵੱਲੋਂ ਵੀ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਜੀ ਗਿੱਲ ਸਾਹਿਬ।
ਬਾਰਾਂ ਵਜੇ ਆ, ਟਿਕਿਆ ਪਿਆ ਪੰਜਾਬ। ਇਕੱਲੇ ਤੁਸੀਂ ਜਾਗਦੇ ਹੋ, ਪਿੰਡਾਂ 'ਚ ਤਾਂ ਸੱਤ ਵਜੇ ਸੌਂ ਜਾਂਦੇ ਆ ਮੈਂ ਕਹਿਣਾ।
ਜੀ ਹੁਣ ਤਾਂ ਹੀ ਚੱਲਦਾ ਜੀ ਕੰਮ।
ਅੱਛਾ, ਖਬਰਾਂ ਵੱਲ ਨੂੰ ਹੋਈਏ। ਪੰਜਾਬ ਦੀ ਕੈਬਨਿਟ ਦੀ ਮੀਟਿੰਗ ਆ ਜਿਹੜੀ, ਪੰਜਾਬ ਬਾਰੇ ਹੀ ਅੱਜ ਖਾਸੀ ਗੱਲ ਕਰਨੀ ਆ ਮੈਂ। ਖਾਸਾ ਕੁਛ ਪੰਜਾਬ 'ਚ ਹੋ ਰਿਹਾ। ਮੀਟਿੰਗ ਦੇ ਵਿੱਚ ਕੀ ਫੈਸਲਾ ਲਿਆ ਜੀ?
ਗਿੱਲ ਸਾਹਿਬ, ਉਹ ਜਿਵੇਂ ਪੰਜਾਬੀ 'ਚ ਕਹਿੰਦੇ ਨਾ ਵੀ ਜਿਹੜੇ ਰੋਗ ਨਾਲ ਮਰ ਗਈ ਬੱਕਰੀ ਉਹੀ ਰੋਗ ਪਠੋਰੇ ਨੂੰ।
ਹੂੰ
ਅਸਲ ਦੇ ਵਿੱਚ ਆ ਜਿਹੜੀ ਦਿੱਲੀ ਵਾਲੀ ਇਹਨਾਂ ਦੀ ਸਰਕਾਰ ਡਿੱਗੀ ਹੈ, ਇਹ ਸ਼ਰਾਬ ਨੀਤੀ ਲੈ ਬੈਠੀ ਇਹਨਾਂ ਨੂੰ।
ਹੂੰ ਹੂੰ
ਇਹ ਸ਼ਰਾਬ ਦੇ ਕਾਰੋਬਾਰ ਤੋਂ ਜਦੋਂ ਪੈਸਾ ਕਮਾਉਣ ਦੀ ਸਰਕਾਰਾਂ ਸੋਚਦੀਆਂ ਨੇ ਤਾਂ ਉਹਨਾਂ ਨੂੰ ਇਹ ਹੁੰਦਾ ਵੀ ਵੱਧ ਤੋਂ ਵੱਧ ਪੈਸਾ ਸ਼ਰਾਬ ਵਾਲੇ ਕੰਮ ਤੋਂ ਕਮਾਈਏ।
ਹੂੰ
ਪੰਜਾਬ ਵਾਲੀਆਂ ਸਰਕਾਰਾਂ ਨੂੰ ਵੀ ਇਹੀ ਰਿਹਾ, ਦਿੱਲੀ ਵਾਲੀਆਂ ਸਰਕਾਰਾਂ ਨੂੰ ਵੀ ਇਹੀ ਰਿਹਾ।
ਹੂੰ
ਆਮ ਆਦਮੀ ਪਾਰਟੀ ਨੇ ਦਿੱਲੀ ਦੇ ਵਿੱਚ ਅੱਡੀ ਚੋਟੀ ਦਾ ਜ਼ੋਰ ਲਾਇਆ ਵੀ ਪੈਸਾ ਗਾ ਜਿਹੜਾ ਉਹ ਸ਼ਰਾਬ ਤੋਂ ਕਮਾਈਆ। ਦੀਪ ਮਲਹੋਤਰੇ ਨੂੰ ਲੈ ਗਏ ਪੰਜਾਬ ਵਾਲੇ ਨੂੰ, ਕਹਿੰਦੇ ਜੀ ਇੱਥੇ ਦਿੱਲੀ ਦੇ ਵਿੱਚ ਆਪਾਂ ਪਰਚੂਨ ਦੀਆਂ ਦੁਕਾਨਾਂ ਤੇ ਵੀ ਸ਼ਰਾਬ ਵੇਚਣ ਲਾ ਦੇਣੀ ਹੈ, ਇੰਨਾ ਪੈਸਾ ਕਮਾਉਣਾ।
ਹੂੰ
ਉਹ ਸ਼ਰਾਬ ਨੀਤੀ ਇਹਨਾਂ ਨੂੰ ਲੈ ਬੈਠੀ। ਉਸੇ ਸ਼ਰਾਬ ਨੀਤੀ ਦੇ ਚੱਲਦਿਆਂ ਜੇਲ੍ਹ ਯਾਤਰਾ ਵੀ ਜਿਹੜੀ ਲਾ ਮੁੱਖ ਮੰਤਰੀ ਤੋਂ ਬਹੁਤੇ ਮੰਤਰੀਆਂ ਨੂੰ ਜਿਹੜੀ ਦਿੱਲੀ ਦੇ ਵਿੱਚ ਕਰਨੀ ਪਈ। ਹੁਣ ਪੰਜਾਬ ਦੇ ਵਿੱਚ ਦਸ ਹਜ਼ਾਰ ਕਰੋੜ ਤੋਂ ਵੱਧ ਦਾ ਮੁਨਾਫਾ ਗਾ ਜਿਹੜਾ ਪਰ ਈਅਰ ਉਹ ਸਰਕਾਰ ਸ਼ਰਾਬ ਤੋਂ ਕਮਾ ਰਹੀ ਹੈ।
ਹੂੰ
ਹੁਣ ਐਤਕੀ ਇਹਨਾਂ ਨੇ ਕਹਿਤਾ ਵੀ ਇਦੋਂ ਵੀ ਵੱਧ। ਔਰ ਅੱਜ ਜਿਹੜੀ ਮੁੱਖ ਮੰਤਰੀ ਭਗਵੰਤ ਮਾਨ ਹੋਰਾਂ ਦੀ ਅਗਵਾਈ ਦੇ ਵਿੱਚ ਪੰਜਾਬ ਕੈਬਨਿਟ ਦੀ ਮੀਟਿੰਗ ਹੋਈ ਆ, ਉਹਦੇ 'ਚ ਜ਼ੋਰ ਹੀ ਸਾਰਾ ਸ਼ਰਾਬ ਨੀਤੀ ਤੇ ਸੀਗਾ।
ਹੂੰ
ਇਕੱਤੀ ਮਾਰਚ ਨੂੰ ਸ਼ਰਾਬ ਦੇ ਠੇਕੇ ਟੁੱਟਦੇ ਹੁੰਦੇ ਆਪਾਂ ਨੂੰ ਪਤਾ ਹੈ। ਇੱਕ ਅਪ੍ਰੈਲ ਤੋਂ ਨਵੇਂ ਠੇਕੇਦਾਰ ਸ਼ਰਾਬ ਦੇ ਆ ਕੇ ਸ਼ਰਾਬ ਰੱਖ ਕੇ ਬਹਿ ਜਾਂਦੇ ਆ। ਇੱਕ ਅਪ੍ਰੈਲ ਤੋਂ ਨਵਾਂ ਕੰਮ ਸ਼ੁਰੂ ਹੁੰਦਾ। ਮਾਰਚ ਦਾ ਮਹੀਨਾ ਕੱਲ੍ਹ ਨੂੰ ਚੜ੍ਹ ਜਾਣਾ ਪਰਸੋਂ ਨੂੰ, ਔਰ ਇਕੱਤੀ ਮਾਰਚ ਲਾਸਟ ਡੇਟ ਆ। ਉਦੋਂ ਪਹਿਲਾਂ ਪਹਿਲਾਂ ਇਹਨਾਂ ਨੇ ਸ਼ਰਾਬ ਨੀਤੀ ਨਵੀਂ ਤਿਆਰ ਕਰ ਲਈ। ਸਥਿਤੀ ਇਹ ਸੀ ਜੀ, ਅੱਜ ਦੀ ਬੈਠਕ ਦੇ ਵਿੱਚ ਮੁੱਖ ਮੰਤਰੀ ਨੇ ਲਿਆ ਕੇ ਉੱਥੇ ਸਾਰੀ ਗੱਲ ਰੱਖੀ ਹੈ ਕਿ ਵੀਹ ਸੌ ਪੱਚੀ ਛੱਬੀ ਦੇ ਦੌਰਾਨ ਆਪਾਂ ਗਿਆਰਾਂ ਹਜ਼ਾਰ ਵੀਹ ਕਰੋੜ ਰੁਪਏ ਦਾ ਜਿਹੜਾ ਆਬਕਾਰੀ ਮਾਲੀਆ ਉਹ ਇਕੱਠਾ ਕਰਨਾ, ਜਿਹੜਾ ਪਿਛਲੇ ਸਾਲ ਦੇ ਮੁਕਾਬਲੇ ਅੱਠ ਪਰਸੈਂਟ ਤੋਂ ਵੱਧ ਹੈ। ਔਰ ਮੁੱਖ ਮੰਤਰੀ ਦਫ਼ਤਰ ਦਾ ਕਹਿਣਾ ਇਹ ਹੈ ਕਿ ਸਾਲ ਵੀਹ ਸੌ ਚੌਵੀ ਪੱਚੀ ਦੀ ਜਿਹੜੀ ਆਬਕਾਰੀ ਨੀਤੀ ਸੀ ਉਹਦੇ ਦੌਰਾਨ ਦਸ ਹਜ਼ਾਰ ਇੱਕ ਸੌ ਪੰਤਾਲੀ ਕਰੋੜ ਰੁਪਈਆ ਇਕੱਠਾ ਕਰਨ ਦਾ ਟੀਚਾ ਮਿੱਥਿਆ ਸੀਗਾ। ਹੁਣ ਤੱਕ ਯਾਨੀ ਕਿ ਫਰਵਰੀ ਲਾਸਟ ਤੱਕ ਦਸ ਹਜ਼ਾਰ ਦੋ ਸੌ ਕਰੋੜ ਦਾ ਮਾਲੀਆ ਇਕੱਠਾ ਕਰ ਲਿਆ। ਯਾਨੀ ਕਿ ਦਸ ਹਜ਼ਾਰ ਇੱਕ ਸੌ ਪੰਤਾਲੀ ਕਰੋੜ ਇਕੱਠਾ ਕਰਨਾ ਸੀ, ਦਸ ਹਜ਼ਾਰ ਦੋ ਸੌ ਕਰੋੜ ਇਕੱਠਾ ਕਰ ਲਿਆ। ਮੈਨੂੰ ਲੱਗਦਾ ਦੋ ਚਾਰ ਸੌ ਕਰੋੜ ਹੋਰ ਨਹੀਂ ਛੱਡਦੇ ਇਹ ਮਾਰਚ ਦੇ ਮਹੀਨੇ ਦੇ ਵਿੱਚ, ਇਕੱਤੀ ਮਾਰਚ ਤੱਕ ਕਰਨਾ ਹੈ। ਹੁਣ ਜਿਹੜਾ ਅਗਲਾ ਸਾਲ ਆ ਵੀਹ ਸੌ ਪੱਚੀ ਛੱਬੀ, ਉਹਦੇ ਲਈ ਇਹਨਾਂ ਨੇ ਜਿਹੜਾ ਇਦੋਂ ਵੱਧ ਗਿਆਰਾਂ ਹਜ਼ਾਰ ਤੋਂ ਵੱਧ ਇਕੱਠਾ ਕਰਨ ਦਾ ਟੀਚਾ ਮਿੱਥ ਲਿਆ। ਹੋਰ ਬਦਲਾਅ ਗਿੱਲ ਸਾਹਿਬ ਇਹਨਾਂ ਨੇ ਇਹ ਕਰਤੇ ਵੀ ਇੱਕ ਤਾਂ ਜਿਹੜੀ ਬੀਅਰ ਹੈ, ਬੀਅਰ ਦੀਆਂ ਨੂੰ ਥੋਕ ਰੇਟ ਦੇ ਉੱਤੇ ਜਿਹੜਾ ਇਹਨਾਂ ਨੇ ਦੇਣ ਦੀ ਗੱਲ ਆ ਜਿਹੜੀ ਆਉਣ ਵਾਲੇ ਸਮੇਂ ਦੇ ਵਿੱਚ ਉਹ ਕਰਤੀ। ਦੂਸਰਾ ਇਹ ਕਿ ਜਿਹੜੇ ਫਾਰਮ ਸਟੇ ਫਾਰਮ ਨੇ ਉੱਥੇ ਪਹਿਲਾਂ ਬਾਰਾਂ ਬੋਤਲਾਂ ਰੱਖੀਆਂ ਜਾ ਸਕਦੀਆਂ ਸੀ ਇੰਡੀਅਨ ਮੇਡ ਫੋਰਨ ਲੀਕਰ ਦੀਆਂ ਬਾਰਾਂ ਕੁਆਰਟਸ, ਹੁਣ ਛੱਤੀ ਕੁਆਰਟਸ ਜਿਹੜੇ ਉਹ ਰੱਖੇ ਜਾ ਸਕਦੇ ਨੇ। ਇਹਦੇ ਨਾਲ ਹੀ ਬੀਅਰ, ਵਾਈਨ, ਜਿਨ, ਵੋਦਕਾ, ਬਰਾਂਡੀ ਇਹ ਸ਼ਰਾਬ ਉਤਪਾਦ ਰੱਖਣ ਦੀ ਹੋਂਦ ਦੇ ਵਿੱਚ ਇਸੇ ਤਰ੍ਹਾਂ ਦਾ ਵਾਧਾ ਗਾ ਜਿਹੜਾ ਉਹ ਕੀਤਾ ਗਿਆ ਗਾ। ਔਰ ਇਹਨਾਂ ਨੇ ਇਹ ਕੀਤਾ ਵੀ ਅਲਕੋਹਲ ਦੀ ਘੱਟ ਮਾਤਰਾ ਵਾਲੀ ਜਿਹੜੀ ਸ਼ਰਾਬ ਹੈ, ਬੀਅਰ ਹੈ ਜਿਹੜੀ ਜਾਂ ਵਾਈਨ ਹੈ, ਉਹਦੀ ਖਪਤ ਨੂੰ ਉਤਸ਼ਾਹਿਤ ਕਰਨ ਦੇ ਲਈ ਜਿਹੜੀ ਬੀਅਰ ਸ਼ਾਪ ਦੀ ਫੀਸ ਪ੍ਰਤੀ ਸ਼ਾਪ ਦੋ ਲੱਖ ਰੁਪਈਆ ਤੋਂ ਘਟਾ ਕੇ ਪੱਚੀ ਹਜ਼ਾਰ ਰੁਪਈਆ ਪ੍ਰਤੀ ਸ਼ਾਪ ਕਰਤੀ। ਨਵੇਂ ਨਿਵੇਸ਼ ਨੂੰ ਹੁਲਾਰਾ ਦੇਣ ਦੇ ਲਈ ਇਹ ਵੱਡੀ ਗੱਲ ਹੈ। ਪਹਿਲਾਂ ਦੋ ਲੱਖ ਰੁਪਈਆ ਪ੍ਰਤੀ ਸ਼ਾਪ ਸੀ, ਹੁਣ ਪੱਚੀ ਹਜ਼ਾਰ ਕਰਤਾ ਬੀਅਰ ਤੇ ਕੱਲੀ ਤੇ। ਯਾਨੀ ਪੰਜਾਬ 'ਚ ਬਹੁਤ ਵੱਡੀ ਪੱਧਰ ਤੇ ਬੀਅਰ ਬਾਰ ਖੁੱਲਣਗੇ, ਹੁਣ ਬੀਅਰ ਦੀਆਂ ਦੁਕਾਨਾਂ ਵੱਡੀ ਪੱਧਰ ਦੇ ਉੱਤੇ ਆਉਣ ਵਾਲੇ ਸਮੇਂ ਦੇ ਵਿੱਚ ਖੁੱਲ੍ਹ ਜਾਣਗੀਆਂ। ਇਸੇ ਤਰ੍ਹਾਂ ਸ਼ਰਾਬ ਤੇ ਲੱਗਦੀ ਜਿਹੜੀ ਗਊ ਭਲਾਈ ਫੀਸ ਆ, ਉਹਦੇ 'ਚ ਪੰਜਾਹ ਪਰਸੈਂਟ ਦਾ ਵਾਧਾ ਕਰਨ ਦੀ ਪ੍ਰਵਾਨਗੀ ਦੇ ਦਿੱਤੀ ਹੈ। ਇਹਦੇ ਨਾਲ ਹੁਣ ਇਹ ਫੀਸ ਇੱਕ ਰੁਪਏ ਪ੍ਰਤੀ ਪ੍ਰੂਫ ਲੀਟਰ ਤੋਂ ਵੱਧ ਕੇ ਡੇਢ ਰੁਪਏ ਪ੍ਰਤੀ ਪ੍ਰੂਫ ਲੀਟਰ ਹੋ ਗਈ ਹੈ। ਔਰ ਗਊ ਭਲਾਈ ਫੀਸ ਉਗਰਾਹੀ ਜੋ ਸੋਲਾਂ ਕਰੋੜ ਰੁਪਏ ਵੀਹ ਸੌ ਪੱਚੀ ਛੱਬੀ ਦੇ ਵਿੱਚ ਵੱਧ ਕੇ ਚੌਵੀ ਕਰੋੜ ਰੁਪਏ ਹੋ ਜਾਊਗੀ। ਇਸ ਤੋਂ ਇਲਾਵਾ ਦੋ ਤਿੰਨ ਹੋਰ ਫੈਸਲੇ ਲਏ ਨੇ ਜੀ ਅੱਜ ਕੈਬਨਿਟ ਦੇ ਵਿੱਚ। ਇੱਕ ਪੰਜਾਬ ਤੀਰਥ ਯਾਤਰਾ ਸਮਿਤੀ ਦਾ ਗਠਨ ਨੂੰ ਪ੍ਰਵਾਨਗੀ ਦੇ ਦਿੱਤੀ ਗਈ ਹੈ। ਇਸ ਤੋਂ ਇਲਾਵਾ ਸਰਕਾਰੀ ਵਿਭਾਗਾਂ ਤੇ ਸੰਸਥਾਵਾਂ ਲਈ ਜਿਹੜੀ ਡਿਜੀਟਲ ਦਸਤਖਤ ਮੁਹੱਈਆ ਕਰਨ ਲਈ P I C T C ਇੱਕ ਏਜੰਸੀ ਆ, ਉਹਨੂੰ ਮਨੋਨੀਤ ਕੀਤਾ ਗਿਆ। ਇਸ ਤੋਂ ਇਲਾਵਾ ਪੰਜਾਬ ਜਨਮ ਤੇ ਮੌਤ ਰਜਿਸਟ੍ਰੇਸ਼ਨ ਸੋਧ ਨਿਯਮ ਆ ਜਿਹੜਾ, ਉਹਦੇ ਚ ਸੋਧਾਂ ਨੂੰ ਮਨਜ਼ੂਰੀ ਦਿੱਤੀ ਗਈ ਹੈ। ਔਰ ਪੰਜਾਬ ਰਾਜ ਐਨ ਆਰ I commission ਦੀ ਪ੍ਰਸ਼ਾਸਕੀ ਰਿਪੋਰਟ ਆ ਜਿਹੜੀ, ਉਹਨੂੰ ਵੀ ਪ੍ਰਵਾਨਗੀ ਦੇ ਦਿੱਤੀ ਗਈ ਹੈ। ਜੀ ਗਿੱਲ ਸਾਹਿਬ।
ਅੱਛਾ ਜੀ, ਭਵਾਨੀਗੜ੍ਹ ਟਰੱਕ ਯੂਨੀਅਨ ਦੀ ਪ੍ਰਧਾਨਗੀ ਦੀ ਗੱਲ, ਵੱਡੀ ਯੂਨੀਅਨ ਆ ਇਹ, ਬਹੁਤ ਡਾਂਗ ਵਾਲੀ ਇਹ ਯੂਨੀਅਨ ਹੈ। ਮੈਨੂੰ ਮੈਂ ਬਹੁਤ ਨੇੜਿਓਂ ਵੇਖਿਆ, ਪਰਿਵਾਰ ਇੱਥੇ ਪ੍ਰਧਾਨਗੀ ਕਰਦਾ ਰਿਹਾ, ਨੇੜੇ ਦੇ ਰਿਸ਼ਤੇਦਾਰ ਆਪਣੇ। ਇੱਥੇ ਰਿਸ਼ਵਤ ਦਾ ਮਾਮਲਾ ਕੀ ਹੋਇਆ?
ਗਿੱਲ ਸਾਹਿਬ, ਗੱਲ ਇਹ ਹੋਈ ਹੈ, ਗੱਲ ਖਾਸੀ ਵੱਡੀ ਹੈ ਕਿ ਆਮ ਆਦਮੀ ਪਾਰਟੀ ਦੀ ਇੱਕ ਐਮ ਐਲ ਏ ਹੈ ਬੀਬੀ ਨਰਿੰਦਰ ਕੌਰ ਭਰਾਜ।
ਹੂੰ
ਨਰਿੰਦਰ ਕੌਰ ਭਰਾਜ ਨੂੰ ਜਦੋਂ ਟਿਕਟ ਦਿੱਤੀ ਸੀ ਭਗਵੰਤ ਮਾਨ ਹੋਰਾਂ ਨੇ ਕਿਹਾ ਸੀ ਆਮ ਘਰ ਦੀ ਕੁੜੀ ਹੈ, ਆਹ ਲਓ ਜੀ ਆਮ ਘਰ ਦੀ ਕੁੜੀ। ਉਦੋਂ ਪਹਿਲਾਂ ਐਜੂਕੇਸ਼ਨ ਮਿਨਿਸਟਰ ਹੁੰਦਾ ਸੀਗਾ, ਉਦੋਂ ਬਾਅਦ ਪੀ ਡਬਲਿਊ ਡੀ ਮੰਤਰੀ ਬਣ ਗਿਆ ਸੀ ਜਦੋਂ ਚੰਨੀ ਮੁੱਖ ਮੰਤਰੀ ਬਣਿਆ ਸੀ ਵਿਜੇਂਦਰ ਸਿੰਗਲਾ, ਉਹਦੇ ਖਿਲਾਫ ਸੰਗਰੂਰ ਤੋਂ ਉਤਾਰੀ ਸੀ। ਔਰ ਨਰਿੰਦਰ ਕੌਰ ਭਰਾਜ ਨੂੰ ਲੋਕਾਂ ਨੇ ਵੱਡੀ ਪੱਧਰ ਦੇ ਉੱਤੇ ਵੋਟਾਂ ਪਾ ਕੇ ਜਿਤਾਇਆ।
ਹੁਣ ਅੱਜ ਜਿਹੜਾ ਇਹ ਰੌਲਾ ਪਿਆ ਭਵਾਨੀਗੜ੍ਹ ਟਰੱਕ ਯੂਨੀਅਨ ਦਾ, ਉਹਦੇ ਵਿੱਚ ਇਸ ਬੀਬਾ ਦਾ ਨਾਮ ਬੋਲਿਆ। ਦਰਅਸਲ ਭਵਾਨੀਗੜ੍ਹ 'ਚ ਟਰੱਕ ਯੂਨੀਅਨ ਦੀ ਪ੍ਰਧਾਨਗੀ ਨਾ ਮਿਲਣ ਦੇ ਉੱਤੇ ਇੱਕ ਵਿਅਕਤੀ ਨੇ ਜ਼ਹਿਰ ਨਿਗਲ ਲਿਆ ਔਰ ਇੱਕ ਵੀਡੀਓ ਜਿਹੜੀ ਵਾਇਰਲ ਹੋ ਰਹੀ ਹੈ ਵੱਡੀ ਪੱਧਰ ਦੇ ਉੱਤੇ, ਉਹਦੇ 'ਚ ਨੋਟ ਹੀ ਨੋਟ ਪਏ ਆ ਔਰ ਉਹ ਕਹਿੰਦਾ ਵੀ ਆਹ ਤੀਹ ਲੱਖ ਰੁਪਈਏ 'ਚ ਸਾਡਾ ਸੌਦਾ ਹੋਇਆ ਸੀਗਾ ਵੀ ਪ੍ਰਧਾਨਗੀ ਦੇਣੀ ਹੈ ਔਰ ਤੀਹ ਲੱਖ ਰੁਪਈਆ ਪਿਆ, ਕਹਿੰਦਾ ਵਾਪਸ ਮੋੜਤਾ ਐਮ ਐਲ ਏ ਨੇ, ਪਚਵੰਜਾ ਜਿਹਨੇ ਦੇਤਾ ਲਿਜਾ ਕੇ, ਉਹਨੂੰ ਦੇਖੋ ਕਹਿੰਦਾ ਵੀ ਟਰੱਕ ਯੂਨੀਅਨ ਦਾ ਪ੍ਰਧਾਨ ਬਣਾਤਾ, ਹੁਣ ਮੇਰੇ ਕੋਲ ਤਾਂ ਕੋਈ ਰਾਹ ਨਹੀਂ ਬਚਿਆ। ਉਹਦੇ 'ਚ ਕੁਛ ਵਿਅਕਤੀ ਹੋਰ ਵੀ ਦਿਸ ਰਹੇ ਨੇ ਵੀ ਵਾਇਰਲ ਵੀਡੀਓ ਦੇ ਵਿੱਚ। ਉਹ ਹਾਲਾਂਕਿ ਗੱਲ ਕਿੰਨੀ ਕੁ ਸੱਚੀ ਹੈ ਇਹ ਤਾਂ ਨਹੀਂ ਕਹਿ ਸਕਦੇ, ਲੇਕਿਨ ਇੱਕ ਗੱਲ ਜ਼ਰੂਰ ਹੈ ਕਿ ਕੋਈ ਵਿਅਕਤੀ ਜਦੋਂ ਜ਼ਹਿਰ ਨਿਗਲਦਾ, ਜਦੋਂ ਮੌਤ ਨੂੰ ਗਲੇ ਲਾਉਂਦਾ, ਉਦੋਂ ਬਹੁਤਾ ਝੂਠ ਨਹੀਂ ਉਹ ਬੋਲਦਾ ਹੁੰਦਾ। ਇਹ ਇਹ ਗੱਲ ਜ਼ਰੂਰ ਇੱਕ ਧਾਰਨਾ ਜਿਹੜੀ ਉਹ ਹੈਗੀ ਆ। ਸੋ ਭਵਾਨੀਗੜ੍ਹ 'ਚ ਟਰੱਕ ਯੂਨੀਅਨ ਦੀ ਪ੍ਰਧਾਨਗੀ ਨਾ ਮਿਲਣ ਦੇ ਉੱਤੇ ਇੱਕ ਵਿਅਕਤੀ ਨੇ ਜਿਹੜਾ ਜ਼ਹਿਰ ਨਿਗਲਿਆ, ਹਾਲਾਂਕਿ ਉਹਦਾ ਇਲਾਜ ਹਸਪਤਾਲ ਦੇ ਵਿੱਚ ਜਾਰੀ ਹੈ ਔਰ ਡਾਕਟਰ ਉਹਨੂੰ ਬਚਾਉਣ ਦੀ ਹਰ ਕੋਸ਼ਿਸ਼ ਹੈ ਜਿਹੜੀ ਉਹ ਕਰ ਰਹੇ ਨੇ। ਜ਼ਹਿਰ ਨਿਗਲਣ ਵਾਲੇ ਵਿਅਕਤੀ ਦਾ ਨਾਮ ਮਨਜੀਤ ਸਿੰਘ ਹੈ ਔਰ ਜ਼ਹਿਰ ਨਿਗਲਣ ਤੋਂ ਪਹਿਲਾਂ ਮਨਜੀਤ ਸਿੰਘ ਨੇ ਇੱਕ ਕੁਝ ਵਿਅਕਤੀਆਂ ਦੀ ਹਾਜ਼ਰੀ ਦੇ ਵਿੱਚ ਵਿਧਾਇਕਾ ਜਿਹੜੀ ਆਮ ਆਦਮੀ ਪਾਰਟੀ ਦੀ ਆ, ਉਹਦੇ ਤੇ ਤੀਹ ਲੱਖ ਰੁਪਏ ਦੇ ਵਿੱਚ ਪਹਿਲਾਂ ਪ੍ਰਵਾਨਗੀ ਦੇਣ ਦੇ ਦੋਸ਼ ਲਾਏ ਔਰ ਸੋਸ਼ਲ ਮੀਡੀਆ ਦੇ ਉੱਤੇ ਵੀਡੀਓ ਆ ਜਿਹੜੀ ਉਹ ਵਾਇਰਲ ਹੋ ਰਹੀ ਆ। ਸੋ ਇਹ ਇਮਾਨਦਾਰੀ ਦਾ ਸਬੂਤ ਵੀ ਦੱਸਦੇ ਆ ਜੀ, ਕਹਿੰਦੇ ਦੇਖੋ ਆਹ ਤੀਹ ਲੱਖ ਮੋੜ ਤਾਂ ਦਿੱਤਾ ਨਾ ਅਗਲਿਆਂ ਨੇ ਜੀ।
ਅੱਛਾ ਨਵਕਿਰਨ, ਇੱਕ ਮੈਂ ਗੱਲ ਆਮ ਆਦਮੀ ਪਾਰਟੀ ਦੀ ਕਰਨੀ ਚਾਹੁੰਦਾ। ਆਦਮੀ ਆਮ ਆਦਮੀ ਪਾਰਟੀ ਜਦ ਪਾਵਰ 'ਚ ਆਈ, ਸਥਾਪਿਤ ਮੀਡੀਆ ਨੇ ਹੱਥ ਨਹੀਂ ਫੜਿਆ, ਬਿਲਕੁਲ ਪਿੱਠ ਕਰਤੀ। ਜ਼ੋਰ ਸੀ ਕਾਂਗਰਸੀਆਂ ਦਾ ਤੇ ਬਾਈ ਦੇ ਵਿੱਚ ਇਹ ਜ਼ੋਰ 'ਚ ਆ ਗਏ, ਯੂਟਿਊਬਰਾਂ ਦੇ ਸਿਰ 'ਤੇ ਤੇ ਬਲੌਗਰ ਦੇ ਸਿਰ 'ਤੇ ਪਾਰਟੀ ਅੱਗੇ ਆਈ। ਤੇ ਕੁਛ ਨਾਂ ਇਹੋ ਜਿਹਾ ਸੀ, ਕੁਛ ਵਾਅਦੇ ਇਹੋ ਜਿਹੇ ਸੀ, ਕੁਛ ਕਰਪਸ਼ਨ ਦੇ ਵਿੱਚੋਂ ਨਿਕਲ ਕੇ ਆਈ, ਜਿਹੜਾ ਵੱਡਾ ਐਜੀਟੇਸ਼ਨ ਦਿੱਲੀ ਹੋਇਆ ਤੇ ਲੋਕਾਂ ਦੇ ਵਾਅਦੇ ਦਾਅਵੇ ਵੱਡੇ ਕਰਕੇ ਲੋਕਾਂ ਦਾ ਮਨ ਸੀ ਵੀ ਨਹੀਂ ਆਮ ਲੋਕਾਂ ਵਾਂਗੂ, ਆਮ ਲੋਕਾਂ ਵਾਂਗੂ। ਔਰ ਕਹਿੰਦੇ ਵੀ ਰਹੇ, ਇਹ ਨੇਤਾ ਵੀ ਕਹਿੰਦੇ ਰਹੇ, ਭਗਵੰਤ ਮਾਨ ਹੋਣੀ ਕਹਿੰਦੇ ਰਹੇ, ਸਿਕਿਉਰਿਟੀ ਗਾਰਡਾਂ ਦੀ ਕੀ ਲੋੜ ਹੈ, ਕਿਉਂ ਲੈਣਾ। ਫਿਰ ਉਹ ਚੀਜ਼ਾਂ ਬਦਲ ਜਾਣੀਆਂ, ਨਹੀਂ ਜੀ ਮੇਰਾ ਨਹੀਂ ਇਹ ਪ੍ਰੋਟੋਕਾਲ ਆ, ਸੀ ਐਮ ਸਿਕਿਉਰਿਟੀ ਹੋਣੀ ਚਾਹੀਦੀ, ਹੋਣੀ ਵੀ ਸੀ ਇਹ, ਮੈਂ ਇਹਨੂੰ ਨਾਰਮਲ ਕਿਉਂਕਿ ਉੱਥੇ ਚਾਹੀਦਾ। ਪਰ ਇਹ ਜਿਹੜੇ ਵਿਵਾਦ ਨੇ, ਹੁਣ ਕੋਸ਼ਿਸ਼ ਉਹਨਾਂ ਨੇ ਕੀਤੀ ਆ ਸਾਰਿਆਂ ਨੂੰ, ਕਿਸੇ ਨੂੰ ਚੇਅਰਮੈਨ ਲਾ, ਕਿਸੇ ਨੂੰ ਕੁਛ ਲਾ, ਸਾਰੇ ਜਿਨ੍ਹਾਂ ਨੇ ਉਹਨਾਂ ਲਈ ਕੰਮ ਕੀਤਾ ਉਹਨਾਂ ਨੂੰ ਉਹਨਾਂ ਨੇ ਖੁਸ਼ ਕੀਤਾ, ਪਰ ਕੁਛ ਨਾ ਕੁਛ ਇਹੋ ਜਿਹਾ ਨਿਕਲ ਹੀ ਜਾਂਦਾ ਹੈ, ਕੁਝ ਨਾ ਕੁਝ। ਹੁਣ ਜਿਹੜੀ ਸੰਜੀਵ ਵਾਲੀ ਗੱਲ ਹੈ ਬਈ ਉਹਨੂੰ ਸੰਜੀਵ ਨੂੰ ਉੱਪਰੋਂ ਐਮ ਪੀ ਤੋਂ ਐਮ ਐਲ ਏ ਅਤੇ ਉਹ ਜਗ੍ਹਾ ਖਾਲੀ ਹੋਊ, ਉੱਥੇ ਜਿਹੜੇ ਨੇ ਆਉਣਗੇ ਕੇਜਰੀਵਾਲ ਜੀ, ਅਤੇ ਇਸ ਗੱਲ ਨੂੰ ਹਾਂ ਵੀ ਕਰ ਸਕਦੇ, ਕਹਿੰਦੇ ਮਾੜਾ ਕੀ ਆ, ਸੰਧਵਾਂ ਉਹਨਾਂ ਨੇ ਵੀ ਕੀ ਮਾੜਾ ਕੀਤਾ।
ਜਿਹੜੀ ਬਲਕਾਰ ਸਿੱਧੂ ਵਾਲਾ ਕੇਸ ਹੈ, ਬਲਕਾਰ ਸਿੱਧੂ 'ਚ ਅੱਜ ਮੈਂ ਸਵੇਰ ਤੋਂ ਹੀ ਜੇਠੀ ਦੀ ਮੁੰਡੇ ਦੀ ਗੱਲ ਸੁਣ ਰਿਹਾ ਸੀ। ਜੇਠੀ ਪੂਰਾ ਕਾਇਮ ਹੋ ਕੇ ਬੋਲ ਰਿਹਾ ਸੀ ਵੀ ਇਹ ਗੱਲ ਹੋਈ ਹੈ, ਗਾਲਾਂ ਕੱਢੀਆਂ ਨੇ, ਆਹ ਕੁਛ ਕਿਹਾ, ਇਸ ਤਰ੍ਹਾਂ ਕਿਹਾ ਵੀ ਸਾਡੇ ਤਾਂ ਅਸੀਂ ਤਾਂ ਕਰਨ ਵਾਲੇ ਹਾਂ, ਟੀ ਸੀਰੀਜ਼ 'ਚ ਮੇਰਾ ਭਾਈ ਮੈਨੇਜਰ ਸੀ, ਅਸੀਂ ਇਹਦੀਆਂ ਕੈਸਟਾਂ ਕੱਢਦੇ ਰਹੇ ਹਾਂ। ਮੁੰਡੇ ਸਿੱਧੂ ਦਾ ਕੇਸ ਹੈ ਜਿਹੜਾ, ਇਹ ਜਿਹੜੀ ਗੱਲ ਹੁਣ ਕਿੱਧਰ ਨੂੰ ਜਾ ਰਹੀ ਹੈ, ਉਹ ਗੱਲਾਂ ਬਾਤਾਂ ਹੁਣ ਐਡਿਟ ਕੀਤੀ ਹੈ, ਇਹ ਕੀਤੀ ਹੈ, ਖੈਰ ਇਹ ਤਾਂ ਫੋਰੈਂਸਿਕ ਐਗਜ਼ਾਮੀਨੇਸ਼ਨ 'ਚ ਆ ਜਾਣਾ, ਪਰ ਜਦ ਕਿਸੇ ਪਾਰਟੀ ਤੋਂ ਇਹ ਆਸ ਨਾ ਹੋਵੇ, ਉੱਥੋਂ ਬੇਆਸ ਬੰਦੇ ਹੁੰਦੇ ਨੇ। ਰਾਜਨੀਤੀ ਸਾਰੀਆਂ ਪੋਲੀਟੀਕਲ ਪਾਰਟੀਆਂ ਨੇ ਕਰਨੀ, ਅਕਾਲੀਆਂ ਨੇ ਵੀ ਕਰਨੀ ਹੈ, ਕਾਂਗਰਸ ਨੇ। ਦੇਖੋ ਰਾਜਨੀਤੀ ਆਮ ਆਦਮੀ ਪਾਰਟੀ ਨੂੰ ਕਰਨੀ ਪੈਣੀ ਹੈ ਲੋਕਾਂ ਦੇ ਵਿੱਚ, ਔਰ ਇੱਕ ਵੱਡੀ ਸ਼ਿਫਟ ਜਿਹੜੀ ਭਗਵੰਤ ਮਾਨ ਤੋਂ ਅਮਨ ਅਰੋੜੇ ਵੱਲ ਨੂੰ ਜਾ ਰਹੀ ਆ, ਉਹ ਵੀ ਦੱਸ ਰਹੀ ਆ ਕੁਛ। ਇਹਦਾ ਮੁਲਾਂਕਣ ਕਰਿਓ ਜੀ, ਫਿਰ ਰਾਣਾ ਗੁਰਜੀਤ ਵੱਲ ਨੂੰ ਆਉਣਾ ਆਪਾਂ।
ਦੇਖੋ ਗਿੱਲ ਸਾਹਿਬ, ਅਸਲ ਦੇ ਵਿੱਚ ਬੀਜੇਪੀ ਜਿਹੜੀ ਸੱਤਾ ਦੇ ਵਿੱਚ ਹੈ ਸੈਂਟਰ ਦੇ ਵਿੱਚ, ਉਹਨਾਂ ਨੇ ਮੀਡੀਆ ਮੈਨੇਜਮੈਂਟ ਕੀਤੀ ਹੈ।
ਹੂੰ
ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਅੱਜ ਤੱਕ ਪ੍ਰੈਸ ਕਾਨਫਰੰਸ ਨਹੀਂ ਕੀਤੀ।
ਹੂੰ
ਦੇਸ਼ ਦਾ ਮੀਡੀਆ ਹੈਗਾ ਜਿਹੜਾ, ਉਹਦਾ ਇੱਕ ਵੱਡਾ ਹਿੱਸਾ ਬੀਜੇਪੀ ਦੀ ਬੋਲੀ ਬੋਲਦਾ, ਜਿਹਨੂੰ ਗੋਦੀ ਮੀਡੀਆ ਦੇ ਨਾਂ ਦੇ ਨਾਲ ਜਾਣਿਆ ਜਾਂਦਾ।
ਹੂੰ
ਔਰ ਗੋਦੀ ਮੀਡੀਆ ਨੇ ਕਦੇ ਵੀ ਸੈਂਟਰ ਗਵਰਨਮੈਂਟ ਦੇ ਖਿਲਾਫ ਜਿਹੜੀ ਹੈਗੀ ਕੋਈ ਖਬਰ ਉਸ ਰੂਪ ਦੇ ਵਿੱਚ ਨਹੀਂ ਚਲਾਈ, ਬਲਕਿ ਖਬਰਾਂ ਨੂੰ ਡਿਲੂਟ ਕੀਤਾ।
ਹੂੰ
ਆਮ ਆਦਮੀ ਪਾਰਟੀ ਨੇ ਸੇਮ ਪਾਲਿਸੀ ਪੰਜਾਬ ਦੇ ਵਿੱਚ ਅਪਣਾਈ ਆ। ਮੀਡੀਆ ਮੈਨੇਜਮੈਂਟ ਇਹਨੂੰ ਕਿਹਾ ਜਾਂਦਾ, ਔਰ ਮੀਡੀਆ ਮੈਨੇਜਮੈਂਟ ਦੇ ਤਹਿਤ ਇਹਨਾਂ ਨੇ ਖੁੰਬਾਂ ਵਾਂਗੂ ਅੱਗੇ ਯੂਟਿਊਬਰ ਚੈਨਲਾਂ ਨੂੰ ਜਿਹੜਾ ਆਪਦੇ ਪੱਖ ਦੇ ਵਿੱਚ ਭੁਗਤਾਇਆ।
ਹੂੰ
ਔਰ ਆਮ ਆਦਮੀ ਪਾਰਟੀ ਦੇ ਵੱਲੋਂ ਜਿਹੜੀ ਇਹ ਮੀਡੀਆ ਮੈਨੇਜਮੈਂਟ ਕੀਤੀ ਗਈ ਆ, ਉਹਦੇ ਵਿੱਚ ਇਹਨਾਂ ਨੇ ਕੀ ਕੀਤਾ ਕਿ ਇੱਕ ਟੀਮ ਬਣਾਈ, ਜਿਹੜੀ ਟੀਮ ਦੇ ਵਿੱਚ ਪਹਿਲਾਂ ਕੁਝ ਪੱਤਰਕਾਰਾਂ ਨੂੰ ਜਿਹੜਾ ਸਰਕਾਰ ਦੇ ਨੇੜੇ ਲਗਾਏ, ਕੁਝ ਪੱਤਰਕਾਰਾਂ ਨੂੰ ਸਰਕਾਰ ਦੇ ਵਿੱਚ ਇਨਵੋਲਵ ਕੀਤਾ, ਔਰ ਬਹੁਤ ਸਾਰੇ ਜਿਹੜੇ ਕਹਿੰਦੇ ਕਹਾਉਂਦੇ ਪੱਤਰਕਾਰ ਜਿਹੜੇ ਪਿਛਲੇ ਲੰਬੇ ਸਮੇਂ ਤੋਂ ਸਰਕਾਰ ਦੀਆਂ ਨੀਤੀਆਂ ਦੇ ਖਿਲਾਫ ਬੋਲਦੇ ਆ ਰਹੇ ਸੀਗੇ, ਔਰ ਵੱਡੇ ਵੱਡੇ ਉਹਨਾਂ ਦੇ ਨਾਂ ਨੇ ਪੱਤਰਕਾਰਾਂ ਦੇ, ਉਹਨਾਂ ਨੇ ਬਾਦਲਾਂ ਖਿਲਾਫ ਜ਼ਰੂਰ ਬੋਲੇ, ਕੈਪਟਨ ਖਿਲਾਫ ਜ਼ਰੂਰ ਬੋਲੇ, ਲੇਕਿਨ ਇਹਨਾਂ ਦੀ ਸਰਕਾਰ ਦੇ ਖਿਲਾਫ ਉਹਨਾਂ ਨੇ ਗੱਲਾਂ ਨੂੰ ਉਸ ਰੂਪ ਦੇ ਵਿੱਚ ਨਹੀਂ ਬੋਲਿਆ।
ਹੂੰ ਹੂੰ ਹੂੰ
ਔਰ ਇਸੇ ਮੀਡੀਆ ਮੈਨੇਜਮੈਂਟ ਦੇ ਸਿਰ ਦੇ ਉੱਤੇ ਇਹ ਸੱਤਾ ਦੇ ਵਿੱਚ ਆਏ। ਔਰ ਅੱਜ ਜਦੋਂ ਕੁਝ ਚੈਨਲ, ਕੁਝ ਪੱਤਰਕਾਰ ਇਹਨਾਂ ਦੇ ਮਸਲੇ ਦੇ ਉੱਤੇ ਬੋਲ ਰਹੇ ਨੇ, ਤਾਂ ਇਹ ਜ਼ੁਬਾਨਬੰਦੀ ਕਰਨ ਲੱਗੇ ਹੋਏ ਨੇ। ਇਹ ਨਾ ਅਸਲ ਦੇ ਵਿੱਚ ਗਿੱਲ ਸਾਹਿਬ ਇਸ ਰੂਪ ਦੇ ਵਿੱਚ ਉਤਰੇ ਆਉਂਦੇ ਨੇ ਵੀ ਜਦੋਂ ਇਹ ਮਸਲੇ ਨੂੰ ਨਿੱਜੀ ਲੈ ਲੈਂਦੇ ਨੇ।
ਹੂੰ ਹੂੰ
ਹੁਣ ਕੋਈ ਵਿਅਕਤੀ ਹੈਗਾ ਜਿਹੜਾ, ਉਹ ਜਦੋਂ ਕਿਸੇ ਐਮ ਐਲ ਏ ਖਿਲਾਫ ਗੱਲ ਕਰਦਾ, ਜਦੋਂ ਉਹ ਕਿਸੇ ਮੁੱਖ ਮੰਤਰੀ ਖਿਲਾਫ ਗੱਲ ਕਰਦਾ, ਉਸ ਕੁਰਸੀ ਖਿਲਾਫ ਗੱਲ ਕਰਦਾ, ਲੇਕਿਨ ਇਹ ਪਰਸਨਲੀ ਲੈ ਕੇ ਪਰਚੇ ਕਰਾਉਣ ਤੱਕ ਜਾਂਦੇ ਨੇ।
ਹੂੰ
ਹੁਣ ਜਿਹੜਾ ਇਹ ਲੋਕ ਆਵਾਜ਼ ਚੈਨਲ ਦਾ ਸੰਚਾਲਕ ਪੱਤਰਕਾਰ ਹੈਗਾ ਮਨਿੰਦਰਜੀਤ ਸਿੱਧੂ, ਜੈਤੋ ਦਾ, ਪਹਿਲਾਂ ਇਹਦੀ ਵੀ ਨੇੜਤਾ ਕਿਸੇ ਸਮੇਂ ਆਮ ਆਦਮੀ ਪਾਰਟੀ ਦੇ ਨਾਲ ਰਹੀ ਆ, ਨੋ ਡਾਊਟ, ਲੇਕਿਨ
ਹੂੰ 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 ਇਹ ਮੁੰਡਾ ਕਿੱਥੇ ਦਾ ਜੀ?
ਜੈਤੋ ਦਾ ਜੀ ਇਹ ਮੁੰਡਾ।
ਅੱਛਾ ਅੱਛਾ ਅੱਛਾ।
ਜੈਤੋ ਦਾ ਔਰ ਇਹ ਆਮ ਆਦਮੀ ਪਾਰਟੀ ਦੇ ਨੇੜੇ ਕਿਸੇ ਸਮੇਂ ਰਿਹਾ ਗਾ।
ਅੱਛਾ ਜੀ।
ਤੇ ਇਸ ਦੇ ਵੱਲੋਂ ਪਿਛਲੇ ਸਮੇਂ ਤੋਂ ਬੇਬਾਕੀ ਦੇ ਬਹੁਤ ਸਾਰੇ ਮਸਲੇ ਉਠਾਏ ਗਏ, ਖਾਸ ਕਰਕੇ ਜਿਹੜਾ ਜਗਰਾਉਂ ਦੇ ਵਿੱਚ ਉਹ ਕੋਠੀ ਵਾਲਾ ਮਸਲਾ ਸੀਗਾ, ਉਦੋਂ ਵੀ ਇਹਨੇ ਮੁੰਡੇ ਨੇ ਬੇਬਾਕੀ ਦੇ ਨਾਲ ਉਹ ਮਸਲਾ ਉਠਾਇਆ ਸੀਗਾ।
ਹੂੰ
ਕਿਸਾਨ ਜਥੇਬੰਦੀਆਂ ਦੇ ਮਸਲੇ, ਮਜ਼ਦੂਰਾਂ ਦੇ ਮਸਲੇ ਬੜੇ ਹੀ ਸਾਜ਼ਗਾਰ ਤਰੀਕੇ ਨਾਲ ਉਠਾਉਂਦਾ ਆ ਰਿਹਾ। ਇਸੇ ਕਰਕੇ ਆਮ ਆਦਮੀ ਪਾਰਟੀ ਨੂੰ ਚੰਦ ਜਿਹੜੇ ਵਿਅਕਤੀ ਨੇ, ਪੱਤਰਕਾਰ ਨੇ, ਉਹ ਕਿਸੇ ਨਾ ਕਿਸੇ ਰੂਪ ਦੇ ਵਿੱਚ ਚੁਭਦੇ ਨੇ।
ਹੂੰ
ਤੇ ਹੁਣ ਬਲਕਾਰ ਸਿੱਧੂ ਵਾਲਾ ਜਿਹੜੀ ਆਡੀਓ ਵਾਲਾ ਮਸਲਾ, ਉਹਦੇ ਵਿੱਚ ਬਣਦਾ ਤਾਂ ਇਹ ਸੀਗਾ, ਦੇਖੋ ਜੇ ਇਹਨਾਂ ਨੂੰ ਲੱਗਦਾ ਹੈ ਵੀ ਇਹ ਆਡੀਓ ਫੇਕ ਹੈ, ਇਹ ਫੋਰੈਂਸਿਕ ਜਾਂਚ ਲਈ ਉਹਨੂੰ ਆਡੀਓ ਨੂੰ ਭੇਜ ਦੇ, ਫੋਰੈਂਸਿਕ ਜਾਂਚ ਹੁੰਦੀ ਵੀ ਕੀ ਇਹ ਐਡਿਟ ਕੀਤੀ ਹੋਈ ਹੈ, ਕੀ ਇਹ ਫੇਕ ਹੈ।
ਹੂੰ ਹੂੰ ਹੂੰ
ਅਗਰ ਫੋਰੈਂਸਿਕ ਜਾਂਚ ਦੇ ਵਿੱਚ ਉਹ ਪਾਇਆ ਜਾਂਦਾ ਤਾਂ ਇਹਨਾਂ ਨੂੰ ਤਾਂ ਲੋੜ ਹੀ ਨਹੀਂ ਸੀਗੀ, ਉਹ ਤਾਂ ਆਪਣੇ ਆਪ ਹੀ ਮਸਲਾ ਗਾ ਜਿਹੜਾ ਉਹ ਰਜਿਸਟਰ ਹੋ ਜਾਣਾ ਸੀਗਾ ਉਹਦੇ ਖਿਲਾਫ।
ਹੂੰ ਹੂੰ
ਲੇਕਿਨ ਇਹਨਾਂ ਨੇ ਨਾ ਫੋਰੈਂਸਿਕ ਜਾਂਚ ਕਰਾਈ। ਔਰ ਤੁਸੀਂ ਦੇਖੋ ਕਿ ਬਲਕਾਰ ਸਿੱਧੂ ਨੇ ਅਜੇ ਤੱਕ ਨਹੀਂ ਕਿਹਾ ਵੀ ਇਹ ਐਡਿਟ ਕੀਤੀ ਹੋਈ ਹੈ ਜਾਂ ਫੇਕ ਹੈ।
ਹੂੰ
ਬਲਕਾਰ ਸਿੱਧੂ ਨੇ ਇਸੇ ਤੇ ਕੋਈ ਸਟੇਟਮੈਂਟ ਨਹੀਂ ਦਿੱਤੀ। ਜਿਹੜੇ ਵਿਅਕਤੀ ਦੀ ਉਹ ਆਡੀਓ ਆ, ਉਹ ਵਿਅਕਤੀ ਤਾਂ ਕਹਿ ਨਹੀਂ ਰਿਹਾ ਵੀ ਇਹ ਭਾਈ ਗਲਤ ਹੈ।
ਹੂੰ
ਔਰ ਇਹਨਾਂ ਨੂੰ ਜਾ ਕੇ ਆਮ ਆਦਮੀ ਪਾਰਟੀ ਦੇ ਵਰਕਰਾਂ ਨੂੰ ਇਹ ਕੇਸ ਦਰਜ ਕਰਾਉਣ ਲੱਗ ਗਏ। ਉਹ ਪੁਲਿਸ ਦਾ ਤੁਸੀਂ ਦੇਖੋ ਵੀ ਇਹ ਜੇ ਕਿਤੇ ਕੋਈ ਕਤਲ ਹੋ ਜੇ ਨਾ, ਜੇ ਕਿਤੇ ਕੋਈ ਗੰਭੀਰ ਘਟਨਾ ਵਾਪਰ ਜੇ, ਲੋਕਾਂ ਨੂੰ ਧਰਨੇ ਲਾਉਣੇ ਪੈਂਦੇ ਆ ਕੇਸ ਦਰਜ ਕਰਾਉਣ ਨੂੰ।
ਹੂੰ
ਉਹ ਇਹੋ ਜਿਹੇ ਮਸਲਿਆਂ ਦੇ ਵਿੱਚ ਆਏ ਤਾਂ ਮਾਲਵਿੰਦਰ ਮਾਲੀ ਖਿਲਾਫ ਜਿਹੜਾ ਕੇਸ ਦਰਜ ਕੀਤਾ ਸੀ, ਉਹ ਵੀ ਕੇਸ ਇਸੇ ਰੂਪ ਦੇ ਵਿੱਚ ਦਰਜ ਹੋਇਆ ਸੀਗਾ, ਫੇਕ ਕੇਸ ਸੀਗਾ ਉਹ।
ਹੂੰ ਹੂੰ
ਇਹ ਇਹ ਤੋਂ ਪਹਿਲਾਂ ਇੱਕ ਪੱਤਰਕਾਰ ਜਿਹੜਾ ਸੁਖਨੈਬ ਸਿੱਧੂ, ਉਹਦੇ ਖਿਲਾਫ ਵੀ ਇਸੇ ਰੂਪ ਦੇ ਵਿੱਚ ਕੇਸ ਦਰਜ ਹੋਇਆ ਸੀਗਾ, ਉਹ ਵੀ ਝੂਠਾ ਕੇਸ ਸੀਗਾ। ਇਸੇ ਰੂਪ ਦੇ ਵਿੱਚ ਹੁਣ ਮਨਿੰਦਰਜੀਤ ਸਿੱਧੂ ਦੇ ਖਿਲਾਫ ਤਿੰਨ ਦੇ ਲਗਭਗ ਪਰਚੇ ਨੇ ਜਿਹੜੇ ਉਹ ਦਰਜ ਹੋ ਗਏ। ਬਹੁਤ ਸਾਰੇ ਮਸਲਿਆਂ ਦੇ ਉੱਤੇ ਇਹਨਾਂ ਨੂੰ ਯੂ ਟਰਨ ਮਾਰਨੇ ਪਏ ਨੇ, ਇਹਦੇ 'ਚ ਵੀ ਮਾਰਨਾ ਪਊਗਾ। ਇਹ ਅਸਲ ਦੇ ਵਿੱਚ ਐ ਚਾਹੁੰਦੇ ਨੇ ਕਿ ਮੀਡੀਆ ਜਿਹੜੀ ਬੋਲੀ ਅਸੀਂ ਕਹਿੰਦੇ ਹਾਂ ਉਹ ਬੋਲੀ ਬੋਲੇ, ਅਦਰਵਾਈਜ਼ ਉਹ ਬੋਲੇ ਹੀ ਨਾ। ਸੋ ਇਹ ਸਿੱਧੇ ਤੌਰ ਦੇ ਉੱਤੇ ਮੀਡੀਆ ਮੈਨੇਜਮੈਂਟ ਦੇ ਵਿੱਚ ਜਿਹੜੇ ਲੱਗੇ ਹੋਏ ਇਹਨਾਂ ਦੇ ਵਿਅਕਤੀ ਨੇ, ਆਮ ਆਦਮੀ ਪਾਰਟੀ ਦੇ ਲੀਡਰ ਨੇ, ਉਹਨਾਂ ਨੂੰ ਇਸ ਦਾ ਪਾਸੇ ਸੋਚਣਾ ਚਾਹੀਦਾ ਵੀ ਇਹ ਪੰਜਾਬ ਆ, ਪੰਜਾਬ ਇਹ ਜੇ ਬਾਨਵੇਂ ਜਿਤਾ ਸਕਦਾ ਤਾਂ ਜੇ ਜ਼ਬਾਨਬੰਦੀ ਦੇ ਉੱਤੇ ਤੁਸੀਂ ਸੱਤਾ ਦੇ ਰੂਪ ਦੇ ਵਿੱਚ ਉਤਰਦੇ ਹੋ ਤਾਂ ਇਹ ਫਿਰ ਹਰਾਉਣ ਲੱਗੇ ਵੀ ਮਿੰਟ ਲਾਉਂਦੇ ਨੇ। ਦਿੱਲੀ ਦੇ ਵਿੱਚ ਤਾਂ ਕੁਛ ਰਹੀ ਗਏ, ਇੱਥੇ ਤਾਂ ਮਤਲਬ ਸਕੂਟਰ ਤੇ ਜਾਣ ਜੋਗੇ ਵੀ ਨਹੀਂ ਛੱਡਣੇ ਲੋਕਾਂ ਨੇ ਜਿਸ ਰੂਪ ਦੇ ਵਿੱਚ ਇਹ ਪਰਚੇ ਦਰਜ ਕਰਾ ਰਹੇ ਨੇ।
ਹੂੰ ਅੱਛਾ, ਰਾਣਾ ਗੁਰਜੀਤ ਸਿੰਘ ਇੱਕ ਅਜਿਹਾ ਦੁਆਬੇ ਦਾ ਰਾਜਨੀਤਿਕ ਆ, ਧੜੱਲਾ ਉਹਦੇ ਕੋਲ ਬਹੁਤ ਹੈ, ਉਹਦੇ ਕੋਲ ਜਵਾ ਬਹੁਤ ਹੈ, ਗੱਲ ਕਰਨ ਦੀ ਉਹਦੇ ਕੋਲ ਕਲਾ ਬਹੁਤ ਹੈ, ਡੋਲਦਾ ਨਹੀਂ, ਪੈਸਾ ਧੇਲਾ ਵੀ ਹੈਗਾ, ਤੁਰੇ ਆਉਂਦਾ ਦਾ ਪਤਾ ਲੱਗਦਾ ਕੋਈ ਰਾਜਨੀਤਿਕ ਬੰਦਾ ਤੁਰਿਆ ਆਉਂਦਾ।
ਜੀ
ਉਹਦੀ ਵੱਡੀ ਗੱਲ ਆਪ ਪਾਰਟੀ ਤੋਂ ਖੜ੍ਹ ਕੇ ਮੁੰਡਾ ਆਪਣਾ ਜਿਹੜਾ ਉਹ ਆਜ਼ਾਦ ਖੜਾ ਕੇ ਜਿਤਾ ਕੇ ਹੁਣ ਉਹਨਾਂ ਨੇ ਇੱਕ ਨਵਾਂ ਪ੍ਰਸਤਾਵ ਜਿਹੜਾ ਪੰਜਾਬ ਨੂੰ ਬਚਾਉਣ ਦਾ ਤੋਰਿਆ ਤੇ ਮਾਲਵੇ ਵੱਲ ਨੂੰ ਰੁੱਖ ਕੀਤਾ ਵੀ ਜੱਟੋ ਮੱਕੀ ਵੇਚੋ, ਮੈਂ ਮੱਕੀ ਲਊਂ ਤੁਹਾਨੂੰ ਘੱਟੋ ਘੱਟ ਮੁੱਲ ਦੀ, ਫਿਕਰ ਨਾ ਕਰੋ। ਮੈਨੂੰ ਕਿਸੇ ਪਾਸੇ ਨੂੰ ਰਥ ਹੋਰ ਜਾਂਦਾ ਲੱਗਦਾ ਕਾਂਗਰਸ ਤੋਂ, ਤੁਸੀਂ ਕੀ ਸੋਚਦੇ ਹੋ?
ਦੇਖੋ ਜੀ, ਇੱਕੋ ਇੱਕ ਆਜ਼ਾਦ ਐਮ ਐਲ ਏ ਪੰਜਾਬ ਦੇ ਵਿੱਚ ਜਿੱਤਿਆ, ਉਹ ਰਾਣੇ ਗੁਰਜੀਤ ਦਾ ਮੁੰਡਾ ਜਿੱਤਿਆ, ਰਾਣਾ ਇੰਦਰਪ੍ਰਤਾਪ।
ਹੂੰ ਹੂੰ
ਅਦਰਵਾਈਜ਼ ਆਜ਼ਾਦ ਜਿੱਤਣ ਵਾਲਾ ਸਕੋਪ ਆ ਜਿਹੜਾ ਪੰਜਾਬ ਦੇ ਵਿੱਚ, ਉਹ ਪਿਛਲੇ ਕਈ ਸਾਲਾਂ ਤੋਂ ਖਤਮ ਹੋਇਆ ਪਿਆ ਹੈਗਾ।
ਹੂੰ
ਹੁਣ ਆਪ ਉਹ ਕਾਂਗਰਸ ਦੀ ਟਿਕਟ ਤੇ ਜਿੱਤੇ, ਮੁੰਡਾ ਉਹਦਾ ਆਜ਼ਾਦ ਜਿੱਤਿਆ, ਕਾਂਗਰਸੀ ਨੂੰ ਹਰਾ ਕੇ ਜਿੱਤਿਆ।
ਹੂੰ
ਲੋਕ ਸਭਾ ਦੇ ਵਿੱਚ ਉਹਨਾਂ ਨੇ ਟਿਕਟ ਮੰਗੀ ਆ, ਕਾਂਗਰਸ ਪਾਰਟੀ ਦੀ ਜਿਹੜੀ ਅੰਦਰੂਨੀ ਖਾਨਾ ਜੰਗੀ ਆ ਉਹਦੇ ਕਰਕੇ ਲੋਕ ਸਭਾ ਤੋਂ ਉਹਦੇ ਮੁੰਡੇ ਨੂੰ ਟਿਕਟ ਆ ਜਿਹੜੀ ਉਹ ਨਹੀਂ ਮਿਲੀ।
ਹੂੰ
ਉਹਨਾਂ ਨੇ ਅਨੰਦਪੁਰ ਸਾਹਿਬ ਤੋਂ ਟਿਕਟ ਮੰਗੀ ਸੀ, ਪਾਰਟੀ ਖਡੂਰ ਸਾਹਿਬ ਤੋਂ ਕਹਿੰਦੀ ਸੀ ਲੜੋ, ਔਰ ਇਹ ਇਹ ਰੌਲੇ ਦੇ ਵਿੱਚ ਟਿਕਟ ਨਹੀਂ ਮਿਲੀ। ਔਰ ਉਹਨੇ ਦਾਅਵਾ ਕੀਤਾ ਸੀ ਮੈਨੂੰ ਟਿਕਟ ਦੇ ਦਿਓ, ਮੈਂ ਜਿੱਤ ਕੇ ਦਿਖਾਊਂ ਤੁਹਾਨੂੰ। ਸਥਿਤੀ ਇਹ ਬਣੀ ਕਿ ਦੋਨੇ ਸੀਟਾਂ ਹੀ ਆਮ ਜਿਹੜੀ ਕਾਂਗਰਸ ਪਾਰਟੀ ਆ ਉਹ ਲੋਕ ਸਭਾ ਦੀਆਂ ਹਾਰ ਗਈ, ਜਿੱਥੋਂ ਰਾਣਾ ਗੁਰਜੀਤ ਹੋਰੀ ਟਿਕਟ ਮੰਗ ਰਹੇ ਸੀਗੇ।
ਹੂੰ ਹੂੰ
ਹੁਣ ਇਸ ਹਾਲਤ ਦੇ ਵਿੱਚ ਗਿੱਲ ਸਾਹਿਬ ਉਹਨਾਂ ਨੇ ਮੱਕੀ ਦੇ ਉੱਤੇ ਕਿਹਾ ਵੀ ਐਮ ਐਸ ਪੀ ਮੈਂ ਦੇਊਂਗਾ।
ਹੂੰ
ਸੋ ਜਿਹੜੀ ਗੱਲ ਤੁਸੀਂ ਜ਼ਿਕਰ ਕੀਤਾ, ਵਾਕਈ ਕਾਂਗਰਸ ਵਾਲੇ ਪਾਸੇ ਉਹਨਾਂ ਦੀ ਗੱਡੀ ਆ ਜਿਹੜੀ ਹੋਰ ਪਾਸੇ ਜਾਂਦੀ ਵਿਖਾਈ ਦੇ ਰਹੀ ਆ, ਕਿਉਂਕਿ ਉਹ ਸਿੱਧੇ ਤੌਰ ਦੇ ਉੱਤੇ ਰਾਜਾ ਵੜਿੰਗ ਦੇ ਖਿਲਾਫ ਵੀ ਬੋਲ ਰਹੇ ਨੇ, ਉਹ ਪ੍ਰਤਾਪ ਸਿੰਘ ਬਾਜਵਾ ਨੂੰ ਵੀ ਚੈਲੰਜ ਕਰ ਰਹੇ ਨੇ, ਲੀਡਰਸ਼ਿਪ ਨੂੰ ਚੈਲੰਜ ਕਰ ਰਹੇ ਔਰ ਉਹ ਕਹਿੰਦੇ ਨੇ ਵੀ ਮੈਨੂੰ ਲੀਡਰਸ਼ਿਪ ਦੇ ਵਿੱਚ ਲਿਆਉਣਾ ਚਾਹੀਦਾ ਕਾਂਗਰਸ ਪਾਰਟੀ ਨੂੰ।
ਹੂੰ ਹੂੰ ਹੂੰ
ਸੋ ਦੇਖੋ, ਇੱਕ ਗੱਲ ਤਾਂ ਇਹ ਹੈ ਕਿ ਐਮ ਐਸ ਪੀ ਦੇ ਉੱਤੇ ਅਗਰ ਪੰਜਾਬ ਦੇ ਵਿੱਚ ਕਣਕ ਝੋਨੇ ਦਾ ਕੋਈ ਬਦਲ ਵਿਅਕਤੀ ਦੇ ਰਿਹਾ ਤਾਂ ਉਹ ਸਰਕਾਰ ਨੂੰ ਉਹਦੀ ਗੱਲ ਆ ਜਿਹੜੀ ਉਹ ਧਿਆਨ ਨਾਲ ਸੁਣਨੀ ਚਾਹੀਦੀ ਆ ਔਰ ਉਸ ਪਾਸੇ ਤੁਰਨਾ ਚਾਹੀਦਾ। ਕਣਕ ਝੋਨੇ ਨੇ ਸਾਡੇ ਪੰਜਾਬ ਦੀ ਧਰਤੀ ਨੂੰ ਬਰਬਾਦ ਕੀਤਾ, ਸਾਡੇ ਵਾਤਾਵਰਨ ਨੂੰ ਬਰਬਾਦ ਕੀਤਾ, ਸਾਡੇ ਧਰਤੀ ਹੇਠਲੇ ਪਾਣੀ ਨੂੰ ਬਰਬਾਦ ਕੀਤਾ। ਔਰ ਮੱਕੀ ਦਾ ਮਸਲਾ ਗਾ ਜਿਹੜਾ, ਦੇਖੋ ਕਿਉਂਕਿ ਉਹਨਾਂ ਦੀ ਡਿਸਟਿਲਰੀ ਹੈ, ਸ਼ਰਾਬ ਦਾ ਕਾਰੋਬਾਰ ਵੀ ਹੈ ਉਹਨਾਂ ਦਾ, ਔਰ ਫੈਕਟਰੀ ਇੰਡਸਟਰੀ ਹੈ ਉਹਨਾਂ ਦੀ ਯੂਪੀ ਦੇ ਵਿੱਚ ਵੀ ਹੈ, ਪੰਜਾਬ ਦੇ ਵਿੱਚ ਵੀ ਹੈ।
ਹੂੰ ਹੂੰ
ਸੋ ਜੇ ਉਹ ਕਹਿ ਰਹੇ ਆ ਵੀ ਅਸੀਂ ਐਮ ਐਸ ਪੀ ਦੇਵਾਂਗੇ, ਵਾਕਿਆ ਹੀ ਉਧਰੋਂ ਸੈਂਟਰ ਗੌਰਮੈਂਟ ਵੀ ਕਹਿ ਰਹੀ ਹੈ ਵੀ ਕੁਛ ਵਿਅਕਤੀ ਐਮ ਐਸ ਪੀ ਦੇ ਉੱਤੇ ਖਰੀਦ ਰਹੇ ਨੇ ਬਿਨਾਂ ਸਰਕਾਰ ਤੋਂ ਵੀ, ਤਾਂ ਇਹ ਕਿਸੇ ਨਾ ਕਿਸੇ ਰੂਪ ਦੇ ਵਿੱਚ ਗੱਲ ਆ ਗਈ ਜਿਹੜੀ ਉਹਨਾਂ ਦੀ ਉਹ ਅੱਗੇ ਤੁਰਦੀ ਦਿਖਾਈ ਦੇ ਰਹੀ ਆ। ਆਉਣ ਵਾਲੇ ਦਿਨਾਂ ਦੇ ਵਿੱਚ ਉਹ ਕਿਸ ਪਾਸੇ ਤੁਰਦੇ ਨੇ ਇਹ ਤਾਂ ਦੇਖਣਾ ਹੋਊਗਾ, ਪਰ ਐਮ ਐਸ ਪੀ ਵਾਲੇ ਮਸਲੇ ਦੇ ਉੱਤੇ ਪੰਜਾਬ ਸਰਕਾਰ ਨੂੰ ਉਹਨਾਂ ਦੇ ਨਾਲ ਜਿਹੜਾ ਉਹ ਗੱਲਬਾਤ ਕਰਕੇ ਘੱਟੋ ਘੱਟ ਪੰਜਾਬ ਦੇ ਲਈ ਇਹ ਰਾਹ ਮੱਕੀ ਵਾਲਾ ਖੋਲ੍ਹਣਾ ਚਾਹੀਦਾ। ਜੀ
ਦੋ ਤਿੰਨ ਖਬਰਾਂ ਜਾਂਦੇ ਜਾਂਦੇ ਸੁਣਾ ਜੋ, ਟਾਈਮ ਆਪਣਾ ਨੇੜੇ ਹੋ ਗਿਆ। ਇੱਕ ਤਾਂ ਘਰ ਢਾਹ ਤੇ ਨਸ਼ੇ ਸੌਦਾਗਰਾਂ ਦੇ, ਸ਼੍ਰੋਮਣੀ ਅਕਾਲੀ ਦਲ ਨੇ ਲੁਧਿਆਣੇ ਦੀ ਜਿਮਨੀ ਚੋਣ ਦਾ ਐਲਾਨ ਕੀਤਾ ਹੈ। ਤੇ ਆਖਰੀ ਖਬਰ, ਸ਼੍ਰੀ ਅੰਮ੍ਰਿਤਸਰ ਸਾਹਿਬ ਦੇ ਹਵਾਈ ਅੱਡੇ ਤੇ ਯਾਤਰੀ ਬਹੁਤ ਉਤਰਨ ਲੱਗ ਗਏ।
ਜੀ ਗਿੱਲ ਸਾਹਿਬ, ਦੇਖੋ ਇੱਕ ਤਾਂ ਡਰੱਗ ਮਾਫੀਆ ਦੇ ਮਸਲੇ ਦੇ ਉੱਤੇ ਪੰਜਾਬ ਸਰਕਾਰ, ਆਪਾਂ ਕੱਲ੍ਹ ਵੀ ਜ਼ਿਕਰ ਕੀਤਾ ਸੀਗਾ ਕਿ ਘਰ ਢਾਉਣ ਲੱਗ ਗਈ। ਇਹ ਬਲਡੋਜ਼ਰ ਵਾਲਾ ਜਿਹੜਾ ਜੋਗੀ ਆਦਿੱਤਿਆਨਾਥ ਹੋਰਾਂ ਵਾਲਾ ਫਾਰਮੂਲਾ ਉਹ ਪੰਜਾਬ ਦੇ ਵਿੱਚ ਇਹਨਾਂ ਨੇ ਅਪਣਾਉਣਾ ਸ਼ੁਰੂ ਕਰਤਾ। ਔਰ ਅੱਜ ਇਹਨਾਂ ਨੇ ਪਟਿਆਲਾ ਤੇ ਰੂਪਨਗਰ ਰੋਪੜ ਦੇ ਵਿੱਚ ਜਾਣੀ ਕਿ ਦੋ ਨਸ਼ਾ ਤਸਕਰਾਂ ਦੇ ਜਿਹੜੇ ਗੈਰ ਕਾਨੂੰਨੀ ਘਰ ਨੇ ਉਹਨਾਂ ਨੂੰ ਢਹਿ ਢੇਰੀ ਕਰ ਦਿੱਤਾ ਹੈਗਾ। ਸੋ ਇਹ ਮਸਲਾ ਕਾਫੀ ਚਰਚਾ ਦਾ ਵਿਸ਼ਾ ਵੀ ਪੰਜਾਬ ਦੇ ਵਿੱਚ ਘਰ ਢਾਉਣ ਵਾਲਾ ਬਣ ਰਿਹਾ ਹੈਗਾ। ਦੂਸਰਾ ਵਾਕਈ ਜੀ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਲੁਧਿਆਣਾ ਦੀ ਜਿਮਨੀ ਚੋਣ ਲੜਨ ਦਾ ਐਲਾਨ ਜਿਹੜਾ ਉਹ ਕਰ ਦਿੱਤਾ ਗਿਆ ਹੈਗਾ, ਕਿਉਂਕਿ ਲੁਧਿਆਣਾ ਦੇ ਵਿੱਚੋਂ ਆਮ ਆਦਮੀ ਪਾਰਟੀ ਨੇ ਜਿਹੜਾ ਆਪਣਾ ਉਮੀਦਵਾਰ ਹੈਗਾ ਉਹ ਉਤਾਰ ਦਿੱਤਾ ਸੰਜੀਵ ਅਰੋੜਾ ਹੋਰਾਂ ਨੂੰ, ਜਿਹੜੇ ਰਾਜ ਸਭਾ ਮੈਂਬਰ ਆ। ਤੁਸੀਂ ਜ਼ਿਕਰ ਕਰ ਹੀ ਦਿੱਤਾ ਹੈਗਾ ਕਿ ਉੱਥੋਂ ਆਉਣ ਵਾਲੇ ਦਿਨਾਂ ਦੇ ਵਿੱਚ ਇਹਨਾਂ ਨੂੰ ਜਿਤਾਉਣ ਦੀ ਕੋਸ਼ਿਸ਼ ਹੈ ਸੰਜੀਵ ਅਰੋੜਾ ਨੂੰ, ਔਰ ਉਹਨਾਂ ਨੂੰ ਗੱਲ ਹੋ ਗਈ ਵੀ ਤੁਹਾਨੂੰ ਮੰਤਰੀ ਬਣਾ ਦੇਂਗੇ, ਤੁਸੀਂ ਸੀਟ ਵਿਹਲੀ ਕਰ ਦਿਓ ਰਾਜ ਸਭਾ ਵਾਲੀ। ਕੇਜਰੀਵਾਲ ਨੂੰ ਉੱਥੋਂ ਰਾਜ ਸਭਾ ਭੇਜਣ ਦੀ ਤਿਆਰੀ ਹੈ। ਤਾਂ ਘੱਟੋ ਘੱਟ ਹੁਣ ਸ਼੍ਰੋਮਣੀ ਅਕਾਲੀ ਦਲ ਨੇ ਬੜਕ ਮਾਰੀ ਹੈ ਵੀ ਅਸੀਂ ਵੀ ਇਹ ਚੋਣ ਆ ਜਿਹੜੀ ਉਹ ਲੜਾਂਗੇ। ਸੋ ਸਾਰੀਆਂ ਪਾਰਟੀਆਂ ਚੋਣ ਮੈਦਾਨ ਦੇ ਵਿੱਚ ਉਤਰਨਗੀਆਂ। ਅੰਮ੍ਰਿਤਸਰ ਸਾਹਿਬ ਦੇ ਹਵਾਈ ਅੱਡੇ ਵਾਲਾ ਜਿਹੜਾ ਜ਼ਿਕਰ ਆ ਗਿੱਲ ਸਾਹਿਬ, ਉਹ ਇਹੀ ਹੈ ਜੀ ਕਿ ਅੰਮ੍ਰਿਤਸਰ ਸਾਹਿਬ ਦੇ ਹਵਾਈ ਅੱਡੇ ਤੋਂ ਅੰਤਰਰਾਸ਼ਟਰੀ ਉਡਾਨਾਂ ਨੇ ਜਿਹੜੀਆਂ ਉਹ ਵੀਹ ਸੌ ਚੌਵੀ ਦੇ ਵਿੱਚ ਸਭ ਤੋਂ ਵੱਧ ਹੋਈਆਂ, ਯਾਨੀ ਕਿ ਵਿਦਇਨ ਲਾਸਟ ਵਨ ਈਅਰ ਸਭ ਤੋਂ ਵੱਧ ਇੰਟਰਨੈਸ਼ਨਲ ਫਲਾਈਟਸ ਨੇ ਜਿਹੜੀਆਂ ਇੱਥੋਂ ਉੱਡੀਆਂ ਨੇ। ਸੋ ਇਹ ਆਸ ਉਮੀਦ ਇਹੀ ਕਰਦੇ ਆ ਜੀ ਕਿ ਇੱਥੋਂ ਵੱਡੀ ਪੱਧਰ ਦੇ ਉੱਤੇ ਜਿਹੜੀਆਂ ਆਉਣ ਵਾਲੇ ਸਮੇਂ ਦੇ ਵਿੱਚ ਹਵਾਈ ਉਡਾਨਾਂ ਨੇ ਜਿਹੜੀਆਂ ਉਹ ਹੋਣ ਹਲ, ਔਰ ਸਿੱਧੀਆਂ ਉਡਾਨਾਂ ਵੀ ਇੱਥੋਂ ਜਿਹੜੀਆਂ ਉਹ ਹੋ ਸਕਦੀਆਂ ਨੇ। ਪਿਛਲੇ ਦਿਨਾਂ ਦੇ ਵਿੱਚ ਜਿਹੜੇ ਅਮਰੀਕਾ ਤੋਂ ਡਿਪੋਰਟ ਕੀਤੇ ਨੇ ਭਾਰਤੀ ਵਿਦਿਆਰਥੀ ਜਾਂ ਜਿਹੜੇ ਗੈਰ ਕਾਨੂੰਨੀ ਢੰਗ ਨਾਲ ਗਏ ਨੌਜਵਾਨ ਸੀਗੇ, ਉਹਨਾਂ ਦੇ ਮਸਲੇ ਦੇ ਵਿੱਚ ਵੀ ਅਮਰੀਕਾ ਦੀ ਇਹੀ ਸੀ ਵੀ ਸਭ ਤੋਂ ਨੇੜੇ ਸਾਨੂੰ ਅੰਮ੍ਰਿਤਸਰ ਸਾਹਿਬ ਦਾ ਹਵਾਈ ਅੱਡਾ ਪੈਂਦਾ ਅਮਰੀਕਾ ਤੋਂ। ਸੋ ਇਹ ਸਾਬਤ ਵੀ ਹੋ ਗਿਆ ਜੀ। ਤਾਂ ਹੁਣ ਜਿਹੜੇ ਅੰਕੜੇ ਵੀ ਆਏ ਨੇ, ਅੰਕੜੇ ਇਹੀ ਨੇ ਕਿ ਜਨਵਰੀ ਵੀਹ ਸੌ ਪੱਚੀ ਚ ਹੁਣ ਤੱਕ ਦੀਆਂ ਸਭ ਤੋਂ ਵੱਧ ਇੱਕ ਲੱਖ ਚੌਦਾਂ ਹਜ਼ਾਰ ਅੰਤਰਰਾਸ਼ਟਰੀ ਯਾਤਰੀਆਂ ਨੇ ਜਿਹੜਾ ਸਫ਼ਰ ਹੈਗਾ ਉਹ ਵਿਦਇਨ ਵੀਕ ਮੰਥ ਕੀਤਾ ਜਨਵਰੀ ਵੀਹ ਸੌ ਪੱਚੀ ਦੇ ਵਿੱਚ ਇੱਕ ਲੱਖ ਚੌਦਾਂ ਹਜ਼ਾਰ ਜਿਹੜੇ ਅੰਤਰਰਾਸ਼ਟਰੀ ਯਾਤਰੀ ਇੱਥੋਂ ਗਏ ਨੇ। ਇਹ ਤੋਂ ਪਹਿਲਾਂ ਇੱਕ ਲੱਖ ਗਿਆਰਾਂ ਹਜ਼ਾਰ ਦਾ ਅੰਕੜਾ ਗਾ ਜਿਹੜਾ ਉਹ ਮੈਕਸੀਮਮ ਸੀਗਾ ਦਸੰਬਰ ਵੀਹ ਸੌ ਚੌਵੀ ਦਾ, ਔਰ ਜਨਵਰੀ ਚ ਆ ਕੇ ਉਹੀ ਰਿਕਾਰਡ ਹੈਗਾ ਜਿਹੜਾ ਉਹ ਟੁੱਟ ਗਿਆ ਹੈਗਾ। ਏਅਰਪੋਰਟ ਅਥਾਰਟੀ ਆਫ ਇੰਡੀਆ ਦੇ ਵੱਲੋਂ ਜਿਹੜੇ ਤਾਜ਼ਾ ਜਾਰੀ ਅੰਕੜੇ ਨੇ ਉਹਦੇ ਵਿੱਚ ਇਹੀ ਹੈ ਜੀ ਕਿ ਘਰੇਲੂ ਆਵਾਜਾਈ ਦੇ ਵਿੱਚ ਵੀ ਕੁੱਲ ਦੋ ਲੱਖ ਦਸ ਹਜ਼ਾਰ ਯਾਤਰੀਆਂ ਦੇ ਨਾਲ ਉੱਨੀ ਪੁਆਇੰਟ ਪੰਜ ਪਰਸੈਂਟ ਦਾ ਵਾਧਾ ਹੋਇਆ ਹੈਗਾ। ਸੋ ਇਹੀ ਉਮੀਦ ਹੈ ਜੀ ਕਿ ਇਹ ਹਵਾਈ ਅੱਡਾ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੱਧ ਚੱਲੇਗਾ ਜੀ।
ਧੰਨਵਾਦ ਜੀ, ਕੱਲ੍ਹ ਸਵੇਰੇ ਫਿਰ ਸਾਂਝ ਪਵੇਗੀ, ਆਪਣਾ ਖਿਆਲ ਰੱਖਿਓ, ਸ਼ੁਕਰੀਆ।
ਸ਼ੁਕਰੀਆ ਜੀ। ਗੱਲ।
ਸਵਰਨ ਨਵਕਿਰਨ ਸਿੰਘ ਪੱਤੀ ਪੱਤੀ ਸੇਖਵਾਂ ਬਰਨਾਲਿਓਂ ਗੱਲਬਾਤ ਕਰ ਰਹੇ ਸੀ। Think Insurance, Captain Meat Shop, Shuddh Vaishno Dhaba, Fast and Easy Renovation, Avatar Auto Care, Flash Dash Electrical Supplies, House Home ਤੇ ਏਵਨ ਗਟਰਸ ਪ੍ਰੋਗਰਾਮ ਦੇ ਸਪਾਂਸਰ ਨੇ। ਸ਼ੁਕਲਾ ਜੀ ਨਾਲ ਗੱਲ ਕਰਦੇ ਹਾਂ ਹੁਣੇ।
Free.